ਲਰਨੇ ਕਿਚਾ ਮਾਰ ਦਿੱਤੀਆ ਮੈਨੂੰ ਠੀਕ ਠਾਕ ਗਈ ਮੇਰਾ ਪੁੱਤ ਮਾਰ ਕੇ ਸੁੱਟ ਗਿਆ ਤੁਸੀਂ ਮੇਰੇ ਘਰ ਸੋ ਮੇਰਾ ਪੁੱਤ ਆਵਰ ਕੇ ਟੋਕ ਕੇ ਟੋਕ ਕੇ ਮੇਰੇ ਸਾਹਮਣੇ ਮਰੂ ਲਨੇ ਸੀ ਨਗਰਾ ਕੀ ਹੋ ਗਰੀ ਬੰਦਾ ਮਾਰਿਆ ਉਹ ਕਿਤੇ ਮੁੰਡਾ ਕਿਤੇ ਪਿੱਛੇ ਇਹਨਾਂ ਮਾਤਾ ਜੀ ਨਾਲ ਲੜਦਾ ਆਂਦਿਆ ਸੀ ਤੇ ਇਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਕਿ ਮੈਂ ਆਪਣੇ ਉਹਨੂੰ ਕਹਿੰਦਾ ਕਿ ਕੌਣ ਆ ਤੂੰ ਇਹਨਾਂ ਨੇ ਕਿਹਾ ਕਿ ਕੌਣ ਆ ਤੂੰ ਉਹ ਕਹਿੰਦੇ ਕਿ ਮੈਂ ਤੇ ਪਾਈ ਆਪਣੇ ਘਰ ਜਾਣਿਆ ਤੂੰ ਗੋਨ ਬਸ ਇੰਨੀ ਗੱਲਾਂ ਨੇ ਕਹੀ ਤੇ ਕਹਿੰਦਾ ਤੂੰ ਬਦਮਾਸ਼ ਆ ਤੂੰ ਬਦਮਾਸ਼ ਆ ਮੇਰੇ ਘਰ ਹਸਬੰਦ ਨੂੰ ਕਹਿੰਦੇ ਨਾਲ ਇਹ ਕਿੱਛ ਕੱਟ ਕੇ ਮਾਰਨ ਲੱਪਿਆ ਛੁਰੀਆਂ ਮਾਰਨ ਲੱਪਿਆ ਮੈਨੂੰ ਵੀ ਕੁੱਟਿਆ ਹਾਂ ਜੀ ਉਹ ਮਾ ਪਤਾ ਉਹ ਹੀ ਰੋਹਾਂ ਦਾ ਲਾਂਡਾ ਸੀ ਦੂਏ ਥਾ ਮੈਂ ਕਿਹਾ ਵੀ ਹੀ ਰੋਹਾਂ ਦਾ ਥੋੜਾ ਕੱਗੇ ਗੱਲ ਲਾ ਉਹਨੇ ਮੈਨੂੰ ਥੜੀ ਖਿੱਚ ਕੇ ਕਿਹਾ ਤਾ ਥੜੀ ਗੋਤਾ ਲੈ ਲਾ ਦੱਪੜ ਮਾਰ ਦੋਤਾ ਮੇਰੇ ਨਾਲੇ ਪੁੱਤ ਮੈਨੂੰ ਬੜਾ ਕੁਛ ਬੋਲਿਆ ਗਾਂਜੋ ਨੇ ਮੈਂ ਉਤਰਨ ਮੇਰੀ ਆਛਾਲੀ ਆਂਦੇ ਆਂ ਕਹਿੰਦਾ ਤੂੰ ਮਾਤਾ ਨਾਲ ਸਾਡੀ ਭੂਆ ਨਾਲ ਕਿਉਂ ਇਤਰਾ ਗਨਣਾ ਹੋਈ ਇਹਦੇ ਨਾਲ ਨੇ ਕਿਰਚਾ ਮਾਰ ਦਿੱਤੀ ਆ ਮੈਂ ਉੱਥੇ ਠੱਕ ਗਈ ਮੇਰਾ ਪੁੱਤ ਮਾਰ ਕੇ ਸੁੱਟ ਗਿਆ ਤੁਸੀਂ ਮੈਨੂੰ ਕਾਹ ਤੋਂ ਮੇਰਾ ਪੁੱਤ ਵਰਗਾ ਟੋਕ ਟੋਕ ਕੇ ਮੇਰੇ ਸਾਹਮਣੇ ਬੁਰੂ ਬਣ ਸੀ ਨਾ ਕਰ ਕੀ ਕਰੀ ਬੰਦਾ ਮਾਰਿਆ ਪਿਓ ਸੇ ਤੈਨੂੰ ਨੀ ਸਮਾਬਦ ਹੋ ਗਿਓਲਾ ਜਿਹਦੇ ਕਿੱਚਾ ਵਜੇ ਦਾ ਨਾ ਆਉਂਦਾ ਅਨ ਨਹੀਂ ਲੜੇ ਤੁਸੀਂ ਖਾਲੀ ਕਰੀ ਸਾਡਾ ਮੈਂ ਸਾਲ ਨਹੀਂ ਕਰੀ ਆ ਬੋਤ ਮੇਰੇ ਸਾਹਮਣੇ ਮਾਰਨਾਂ ਨੂੰ ਮੈਂ ਮਰ ਜਾਵਾਂ ਤੇ ਲੋਟ ਮੇਰੇ ਨੂੰ ਡਾਕਰ ਚ ਪਗਾ ਦੇ ਲੋਏ ਉਹਦਾ ਪਿਓ ਸੇ ਤੈਨੂੰ ਮਾਵੇ ਕੋਈ ਕੁਛ ਨਹੀਂ ਬਸ ਇਦਾਂ ਹੀ ਮੇਰੇ ਹਸਬੰਦ ਆਪਣੇ ਘਰ ਨੂੰ ਆ ਰਹੇ ਸੀ ਤੇ ਇਹਨਾਂ ਨੇ ਬਾਅਦ ਵਿੱਚ ਮੈਨੂੰ ਫੋਨ ਕੀਤਾ ਮੈਂ ਘਰ ਆ ਜਾਏ ਘਰੇ ਆਏ ਆ ਤੇ ਉਹ ਕਿਤੇ ਮੁੰਡਾ ਕਿਤੇ ਪਿੱਛੇ ਇਹਨਾਂ ਮਾਤਾ ਜੀ ਨਾਲ ਹੁਣ ਲੜਦਾ ਆਉਂਦਿਆ ਸੀ ਤੇ ਇਹ ਇਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਕਿ ਮੈਂ ਆਪਣੇ ਉਹਨੂੰ ਕਹਿੰਦਾ ਕਿ ਕੌਣ ਆ ਤੂੰ ਇਹਨਾਂ ਨੇ ਕਿਹਾ ਕਿ ਕੌਣ ਆ ਤੂੰ ਤੇ ਉਹ ਕਹਿੰਦੇ ਕਿ ਮੈਂ ਤੇ ਭਾਈ ਆਪਣੇ ਘਰ ਜਾਣਿਆ ਤੂੰ ਕੌਣ ਬਸ ਇੰਨੀ ਗੱਲ ਹੀ ਇਹਨੇ ਕਹੀ ਤੇ ਕਹਿੰਦਾ ਤੂੰ ਬਦਮਾਸ਼ ਆ ਤੂੰ ਬਦਮਾਸ਼ ਆ ਮੇਰੇ ਘਰ ਹਸਬੰਦ ਨੂੰ ਕਹਿੰਦੇ ਨਾਲ ਹੀ ਉਹ ਕਿੱਚ ਕੱਟ ਕੇ ਮਾਰਨ ਲੱਗ ਪਿਆ ਛੁਰੀਆਂ ਮਾਰਨ ਲੱਗ ਪਿਆ ਮੈਨੂੰ ਵੀ ਕੁੱਟਿਆ ਮੈਨੇ ਵੀ ਥੱਪੜ ਥੁੱਪੜ ਮਾਰੇ ਬਾਅਦ ਵਿੱਚ ਉਹਨੇ ਮੇਰੀ ਚੈਨ ਵੀ ਖੋਣ ਦੀ ਕੋਸ਼ਿਸ਼ ਕੀਤੀ ਬਾਅਦ ਵਿੱਚ ਉਹਨੇ ਨਾ ਮੇਰੇ ਬੱਚੇ ਨੂੰ ਵੀ ਮਾਰਿਆ ਵੇਖੋ ਇਹ ਵੀ ਬਲੱਡ ਲੱਗਾ ਹੋਇਆ ਹੈ ਤੇ ਫਿਰ ਮੈਨੂੰ ਵੀ ਨਾਲ ਹੀ ਧੱਕਾ ਮਾਰ ਕੇ ਨਾ ਚੱਲ ਗਿਆ ਦੌੜ ਗਿਆ ਫਿਰ ਮੈਂ ਆਪਣੇ ਹਸਬੰਦ ਨੂੰ ਪਛਾਣ ਲੱਪੀ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੇ ਚਲ ਗਿਆ ਕੀ ਨਾਮ ਹੈ ਅਰੁਣ ਕੁਮਾਰ ਕੀ ਦੀ ਗੱਲ ਹੈ ਇਹ ਕੋਈ 7:30 ਵਜੇ ਦਾ ਕਾਲ ਹੈ ਹਸਪਤਾਲ ਹਾਂਜੀ ਉਹਨਾਂ ਵਾਲੀ ਲੰਨ ਦੇ ਮੈਡ ਮੈਡੀਕਲ ਆਫਸਰ ਸਿਵਲ ਹਸਪਤਲ ਗੁਰਦਾਸਪੁਰ ਤੋਂ ਬੋਲ ਰਹੇ ਆਂ ਸਾਢੇ ਕੁਸ਼ਾਮੇ 6:30 ਵਜੇ ਇੱਕ ਮਰੀਜ਼ ਅਰुण ਕੁਮਾਰ son of ਰਕੇਸ਼ ਕੁਮਾਰ اسلامਾਬਾਦ ਮੰ ਲਿਜਵਾਇਆ ਸੀਗਾ ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਆਣ ਜਿੰਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਆਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ ਵਾਟਸਐਪ ਕਿੰਨੇ ਵਜੇ ਸਾਢਾ ਕਿੰਨੀ ਲੱਗੀ कट पांच कट लगे ने कट मोस्टली सुपरफिशियल ने कोई डीप कट नहीं है पेशेंट स्टेबल है जी रहे रहे हाँ ट्रीटमेंट चल रहा है पेशेंट पूरा ओरिएंटेड नहीं है शायद उन्हें कुछ खाता पीता